ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਰੋਂ ਦੇ ਤੇਲ ਤੇ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਹਰ ਰੋਜ਼ ਆਪਣੇ ਘਰ ਦੇ ਵਿੱਚ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ, ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਭਾਵੇਂ ਅਸੀਂ ਕਿੰਨੀ ਵੀ ਮਿਹਨਤ ਕਿਉਂ ਨਾ ਕਰ ਲਈਏ, ਪਰ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਸਾਡੇ ਘਰ ਦੇ ਹਾਲਾਤ ਇੰਨੇ ਮਾੜੇ ਹੋ ਜਾਂਦੇ ਆ ਕਿ ਸਾਡੇ ਘਰ ਦੇ ਵਿੱਚ ਇੱਕ ਵੀ ਰੁਪਇਆ ਨਹੀਂ ਹੁੰਦਾ। ਸੋ ਉਹ ਲੋਕ ਇਸ ਉਪਾਅ ਨੂੰ ਜੇਕਰ ਵਿਸ਼ਵਾਸ ਦੇ ਨਾਲ ਕਰਨਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਅੱਠ ਦਿਨਾਂ ਦੇ ਵਿੱਚ ਵਿੱਚ ਹੀ ਦੇਖਣ ਨੂੰ ਮਿਲ ਜਾਵੇਗਾ। ਇਹ ਉਪਾਅ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਕਰ ਸਕਦੇ ਹੋ। ਜਿਵੇਂ ਹੀ ਸੂਰਜ ਛਿਪ ਕੇ ਹਨੇਰਾ ਹੋ ਜਾਂਦਾ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਹੈ ਜਿਹੜੀ ਉਹ ਦੂਰ ਹੋ ਜਾਵੇਗੀ ਤੇ ਜਿਹੜੇ ਤੁਹਾਡੇ ਘਰ ਦੇ ਵਿੱਚ ਦੁੱਖ, ਦਲਿੱਦਰ, ਲੜਾਈ, ਕਲੇਸ਼ ਰਹਿੰਦਾ ਹੈ ਉਹ ਦੂਰ ਹੋਵੇਗਾ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ, ਇੱਛਾ ਜਿਹੜੀਆਂ ਹੋਣਗੀਆਂ ਉਹ ਪੂਰੀਆਂ ਹੋਣਗੀਆਂ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਚਾਹੀਦੀ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਦਿਨ ਦੇ ਵਿੱਚ ਕਦੋਂ ਵੀ ਮਰਜ਼ੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਇਸ ਉਪਾਅ ਨੂੰ ਸੂਰਜ ਛਿਪਣ ਤੋਂ ਬਾਅਦ ਸ਼ਾਮ ਦੇ ਸਮੇਂ, ਰਾਤ ਦੇ ਸਮੇਂ ਕਰੋਗੇ ਤਾਂ ਉਸ ਸਮੇਂ ਤੁਹਾਨੂੰ ਵੱਧ ਫਾਇਦਾ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਮਿੱਟੀ ਦਾ ਦੀਵਾ। ਇੱਕ ਮਿੱਟੀ ਦਾ ਤੁਸੀਂ ਦੀਵਾ ਲੈਣਾ ਏ। ਉਹ ਦੀਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਬਿਲਕੁਲ ਨਵਾਂ ਹੋਣਾ ਚਾਹੀਦਾ ਹੈ ਦੀਵਾ। ਹਰ ਰੋਜ਼ ਤੁਸੀਂ ਇਸੇ ਹੀ ਦੀਵੇ ਦੇ ਇਸਤੇਮਾਲ ਨਾਲ ਹਰ ਰੋਜ਼ ਉਪਾਅ ਕਰ ਸਕਦੇ ਹੋ। ਪਹਿਲੇ ਦਿਨ ਤੁਸੀਂ ਨਵਾਂ ਦੀਵਾ ਲੈਣਾ। ਉਹ ਦੀਵੇ ਦੇ ਵਿੱਚ ਇੱਕ ਤੁਸੀਂ ਬੱਤੀ ਲਗਾ ਲੈਣੀ ਹੈ ਤੇ ਥੋੜਾ ਜਿਹਾ ਸਰੋਂ ਦਾ ਤੇਲ ਪਾ ਲੈਣਾ ਹੈ। ਸਰੋਂ ਦਾ ਤੇਲ ਪਾਉਣ ਤੋਂ ਬਾਅਦ ਦੇ ਵਿੱਚ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ ਤੇ ਜਗਾ ਕੇ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੁੰਦਾ ਹੈ ਨਾ, ਮੇਨ ਦਰਵਾਜ਼ਾ, ਉਸ ਦਰਵਾਜ਼ੇ ਦੇ ਤੁਸੀਂ ਸੱਜੇ ਪਾਸੇ ਜਾਂ ਫਿਰ ਖੱਬੇ ਪਾਸੇ ਜਿਹੜੀ ਵੀ ਸਾਈਡ ਤੇ ਤੁਹਾਨੂੰ ਠੀਕ ਲੱਗੇ, ਤੁਸੀਂ ਆਪਣੇ ਘਰ ਦੇ ਅੰਦਰ ਵਾਲੀ ਸਾਈਡ ਤੇ ਉਸ ਦੀਵੇ ਨੂੰ ਜਗਾ ਕੇ ਰੱਖ ਦੇਣਾ।
ਤੇ ਜਿਵੇਂ ਹੀ ਤੁਸੀਂ ਉਸ ਦੀਵੇ ਨੂੰ ਜਗਾਉਣਾ ਹੈ ਤਾਂ ਉਸ ਦੇ ਵਿੱਚ ਤੁਸੀਂ ਦੋ ਲੌਂਗ ਪਾ ਦੇਣੇ ਨੇ। ਜਿਵੇਂ ਦੀਵਾ ਜਗਾ ਕੇ ਰੱਖਣਾ, ਵਿੱਚ ਦੋ ਲੌਂਗ ਪਾ ਦੇਣੇ ਨੇ ਤੇ ਜਿਹੜੇ ਲੌਂਗ ਨੇ ਉਹ ਵੀ ਸਾਬਤ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ ਤੇ ਫੁੱਲ ਵਾਲੇ ਹੋਣੇ ਚਾਹੀਦੇ ਨੇ। ਤੇ ਇਸੇ ਤਰ੍ਹਾਂ ਸਾਰੀ ਰਾਤ ਉੱਥੇ ਦੀਵਾ ਜਗਣ ਤੋਂ ਬਾਅਦ ਜਦੋਂ ਦੀਵਾ ਵੱਧ ਜਾਂਦਾ ਹੈ ਨਾ, ਉਹ ਦੀਵੇ ਨੂੰ ਤੁਸੀਂ ਉੱਥੇ ਹੀ ਪੈ ਰਹਿਣ ਦੇਣਾ ਤੇ ਅਗਲੀ ਸਵੇਰ ਉਸ ਦੀਵੇ ਨੂੰ ਤੁਸੀਂ ਚੁੱਕ ਲੈਣਾ ਹੈ। ਤੇ ਚੁੱਕਣ ਤੋਂ ਬਾਅਦ ਦੇ ਵਿੱਚ ਜਿਹੜੀ ਬੱਤੀ ਹੋਵੇਗੀ ਉਸ ਨੂੰ ਤੁਸੀਂ ਜਲਾ ਕੇ ਆਪਣੇ ਘਰ ਦੇ ਵਿੱਚ ਜਿਹੜੇ ਬੂਟੇ ਲਗਾਏ ਹੋਣਗੇ, ਉਹ ਜਿਹੜੀ ਬੱਤੀ ਦੀ ਰਾਖ ਹੋਵੇਗੀ ਉਹਨਾਂ ਬੂਟਿਆਂ ਦੇ ਵਿੱਚ ਤੁਸੀਂ ਪਾ ਦੇਣੀ ਹੈ। ਤੇ ਜਿਹੜੇ ਲੌਂਗ ਹੋਣਗੇ ਉਹਨਾਂ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਸਾਫ਼ ਪਾਣੀ ਚੱਲਦਾ ਹੋਵੇਗਾ, ਕੋਈ ਨਹਿਰ ਜਾਂ ਨਦੀ ਦਾ, ਉਸ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰ ਆਉਣਾ ਹੈ। ਕੋਈ ਗੰਦਾ ਪਾਣੀ ਨਾਲੇ ਦਾ ਨਹੀਂ ਹੋਣਾ ਚਾਹੀਦਾ, ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਪਰ ਜੇਕਰ ਤੁਹਾਡੇ ਨੇੜੇ ਕੋਈ ਸਾਫ਼ ਪਾਣੀ, ਨਦੀ, ਨਹਿਰ ਨਹੀਂ ਚੱਲਦੀ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਦਰਖਤ ਦੇ ਨੀਚੇ, ਜਿਵੇਂ ਪਿੱਪਲ ਦਾ ਦਰਖਤ ਹੋਵੇ, ਉਸ ਦਰਖਤ ਦੇ ਨੀਚੇ ਥੋੜ੍ਹੀ ਜਿਹੀ ਮਿੱਟੀ ਨੂੰ ਪੱਟ ਕੇ ਉੱਥੇ ਇਹ ਦੋ ਲੌਂਗ ਨੇ ਜਿਹੜੇ ਇਹਨਾਂ ਨੂੰ ਦੱਬ ਕੇ ਆ ਸਕਦੇ ਹੋ। ਤੇ ਜੋ ਦੀਵਾ ਹੋਵੇਗਾ ਉਸ ਦੀਵੇ ਦਾ ਤੁਸੀਂ ਇਸਤੇਮਾਲ ਉਸ ਦਿਨ ਦੁਬਾਰਾ ਫਿਰ ਇਸ ਉਪਾਅ ਨੂੰ ਕਰਨ ਦੇ ਲਈ ਕਰ ਸਕਦੇ ਹੋ। ਤੇ ਸੇਮ ਇਸੇ ਤਰੀਕੇ ਇਸੇ ਹੀ ਪ੍ਰੋਸੈਸ ਦੇ ਨਾਲ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ, ਰਾਤ ਦੇ ਸਮੇਂ ਇਹ ਉਪਾਅ ਕਰਨਾ ਏ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਐਨਰਜੀ ਹੈ, ਨਕਾਰਾਤਮਕ ਊਰਜਾ ਹੈ, ਉਹ ਵੀ ਦੂਰ ਹੋ ਜਾਵੇਗੀ ਤੇ ਜਿਹੜੇ ਤੁਹਾਡੇ ਰੁਕੇ ਹੋਏ ਕੰਮ ਨੇ ਉਹ ਵੀ ਬਣਨੇ ਸ਼ੁਰੂ ਹੋ ਜਾਣਗੇ ਤੇ ਤੁਹਾਡੇ ਘਰ ਲੜਾਈ ਝਗੜਾ, ਕਲੇਸ਼ ਜਾਂ ਫਿਰ ਬਿਮਾਰੀ ਰਹਿੰਦੀ ਹੈ ਨਾ, ਉਹ ਵੀ ਦੂਰ ਹੋ ਜਾਵੇਗੀ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਕਰਕੇ ਦੇਖੋਗੇ ਤੁਹਾਨੂੰ ਰਿਜ਼ਲਟ ਮਿਲੇਗਾ। ਤੁਸੀਂ ਹੋਰ ਅੱਗੇ ਲੋਕਾਂ ਨੂੰ ਵੀ ਦੱਸੋਗੇ ਕਿ ਇਹ ਉਪਾਅ ਜ਼ਰੂਰ ਕਰਿਓ, ਕਿਉਂਕਿ ਇਹ ਦੋ ਲੌਂਗ ਨੇ ਜਿਹੜੇ ਇਹ ਸਾਡੇ ਘਰ ਦੀ ਜਿੰਨੀ ਵੀ ਮਾੜੀ ਊਰਜਾ ਹੁੰਦੀ ਹੈ ਨਾ, ਉਸ ਨੂੰ ਸੋਖ ਲੈਂਦੇ ਨੇ, ਆਪਣੇ 'ਚ ਸਮਾ ਲੈਂਦੇ ਨੇ ਤੇ ਇਸ ਕਰਕੇ ਸਾਡੇ ਘਰ ਦੀ ਮਾੜੀ ਊਰਜਾ ਉਸ ਲੌਂਗ ਦੇ ਵਿੱਚ ਉਹ ਲੌਂਗਾਂ ਦੇ ਨਾਲ ਹੀ ਵਾਪਸ ਚਲੀ ਜਾਂਦੀ ਹੈ। ਕਿਉਂਕਿ ਲੌਂਗ ਸਿਰਫ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਣ ਦਾ ਕੰਮ ਹੀ ਨਹੀਂ ਕਰਦਾ, ਇਹ ਸਾਡੀਆਂ ਕਈ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਵੀ ਦੂਰ ਕਰਦਾ ਹੈ। ਜੇਕਰ ਅਸੀਂ ਚਾਹੀਏ ਤਾਂ ਇਹ ਛੋਟੀਆਂ-ਛੋਟੀਆਂ ਸਾਡੀ ਰਸੋਈ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਅਸੀਂ ਆਪਣੇ ਕਈ ਦੁੱਖ ਤਕਲੀਫਾਂ ਨੂੰ ਦੂਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਦੂਸਰਾ ਉਪਾਅ ਤੁਸੀਂ ਕਰਨਾ ਏ, ਉਹ ਵੀ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਤੇ ਮਿੱਟੀ ਦੇ ਦੀਵੇ ਦੇ ਵਿੱਚ ਤੁਸੀਂ ਦੋ ਨਾਲ ਨਾਲ ਲੈ ਲੈਣੇ ਨੇ ਕਪੂਰ। ਕਪੂਰ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਏ। ਜੇਕਰ ਅਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਕਪੂਰ ਜਲਾਉਂਦੇ ਹਾਂ, ਇਸ ਦੇ ਨਾਲ ਵੀ ਸਾਡੇ ਘਰ ਦੀ ਮਾਰੀ ਮਾੜੀ ਊਰਜਾ ਹੈ ਜਿਹੜੀ ਉਹ ਨਸ਼ਟ ਹੋ ਜਾਂਦੀ ਏ।
ਸਾਡੇ ਘਰ ਦੇ ਵਿੱਚੋਂ ਦੁੱਖ ਦਲਿੱਦਰ ਦੂਰ ਕਰਕੇ ਤੇ ਸਾਡੇ ਘਰ ਦੀ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮਿੱਟੀ ਦਾ ਦੀਵਾ ਲੈ ਲੈਣਾ ਤੇ ਮਿੱਟੀ ਦੇ ਦੀਵੇ ਦੇ ਨਾਲ ਨਾਲ ਤੁਸੀਂ ਦੋ ਕਪੂਰ ਲੈ ਲੈਣੇ ਨੇ। ਉਹ ਕਪੂਰ ਤੁਸੀਂ ਜਲਾਉਣੇ ਨੇ, ਜਲਾ ਕੇ ਤੇ ਉਹਨਾਂ ਦਾ ਧੂੰਆਂ ਆਪਣੇ ਘਰ ਦੇ ਵਿੱਚ ਹਰ ਇੱਕ ਕਮਰੇ, ਹਰ ਇੱਕ ਜਗ੍ਹਾ ਤੇ ਕੋਨੇ-ਕੋਨੇ ਦੇ ਵਿੱਚ ਉਹ ਧੂੰਆਂ ਤੁਸੀਂ ਫੈਲਾਉਣਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਹਰ ਰੋਜ਼ ਕਰਦੇ ਹੋ ਨਾ, ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਕਈ ਵਾਰ ਕੀ ਹੁੰਦਾ ਹੈ, ਸਾਡੇ ਘਰ ਦੇ ਵਿੱਚ ਪੈਸਾ ਵੀ ਬਹੁਤ ਹੁੰਦਾ ਹੈ, ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀਗੀ, ਪਰ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ, ਬਿਮਾਰੀਆਂ ਹੁੰਦੀਆਂ ਨੇ, ਸਾਡੇ ਘਰ ਦੀ ਜਿਹੜੇ ਫੈਮਿਲੀ ਮੈਂਬਰ ਹੁੰਦੇ ਆ ਨਾ, ਉਹਨਾਂ ਦੀ ਆਪਸ 'ਚ ਹੀ ਨਹੀਂ ਬਣਦੀ, ਸਾਡੇ ਪਰਿਵਾਰ ਮੈਂਬਰਾਂ ਦੀ ਆਪਸ 'ਚ ਨਹੀਂ ਬਣਦੀ। ਤੇ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਇਸ ਕਰਕੇ ਸਾਡੇ ਨਾਲ ਇਹ ਹੋ ਰਿਹਾ ਹੈ। ਪਰ ਇਸ ਤਰ੍ਹਾਂ ਦਾ ਕਈ ਵਾਰ ਸਾਡੇ ਨਾਲ ਕੁਝ ਨਹੀਂ ਹੁੰਦਾ, ਬਸ ਸਾਡੇ ਘਰ ਦੀ ਜਿਹੜੀ ਮਾੜੀ ਊਰਜਾ ਹੈ ਨਾ, ਉਹਦੇ ਕਰਕੇ ਸਾਡੇ ਘਰ ਦੇ ਵਿੱਚ ਕਈ ਦੁੱਖ ਕਲੇਸ਼ ਵੱਧ ਜਾਂਦੇ ਨੇ। ਤੇ ਉਹਨਾਂ ਨੂੰ ਦੂਰ ਕਰਨ ਦੇ ਲਈ ਹਰ ਰੋਜ਼ ਆਪਣੇ ਘਰ ਦੇ ਵਿੱਚ ਇਹ ਦੋ ਕਪੂਰ ਜ਼ਰੂਰ ਜਲਾਇਆ ਕਰੋ। ਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾ ਕੇ ਕੋਨੇ-ਕੋਨੇ ਵਿੱਚ ਧੂੰਆਂ ਫੈਲਾ ਦਿੰਦੇ ਹੋ ਇਹ ਦੋ ਕਪੂਰ ਦਾ, ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਦੀਵੇ ਨੂੰ ਆਪਣੇ ਘਰ ਦੇ ਵਿਹੜੇ ਦੇ ਵਿੱਚ ਜਾਂ ਫਿਰ ਮੇਨ ਗੇਟ ਤੇ ਤੁਸੀਂ ਰੱਖ ਦੇਣਾ। ਜਿਵੇਂ ਮੰਨ ਲਓ ਕਿ ਇੱਕ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕਰਕੇ ਦੋ ਲੌਂਗ ਪਾ ਕੇ ਤੁਸੀਂ ਇੱਕ ਸੱਜੀ ਸਾਈਡ ਤੇ, ਸੱਜੇ ਹੱਥ ਵਾਲੀ ਸਾਈਡ ਤੇ ਆਪਣੇ ਘਰ ਦੇ ਅੰਦਰ ਨੂੰ ਮੇਨ ਗੇਟ ਤੇ ਤੁਸੀਂ ਸਰ੍ਹੋਂ ਦਾ ਤੇਲ ਦਾ ਦੀਵਾ ਲਗਾਇਆ, ਵਿੱਚ ਦੋ ਲੌਂਗ ਪਾ ਕੇ। ਦੂਸਰੀ ਸਾਈਡ ਜਿਹੜੀ ਹੋਵੇਗੀ ਖੱਬੀ ਸਾਈਡ, ਉੱਥੇ ਤੁਸੀਂ ਕਪੂਰ ਜਲਾ ਕੇ ਰੱਖ ਸਕਦੇ ਹੋ। ਜਿਹੜੀ ਇਹ ਕਪੂਰ ਦੀ ਸੁਗੰਧ ਹੋਵੇਗੀ, ਇਹ ਸਾਡੇ ਘਰ ਦੇ ਵਿੱਚੋਂ ਮਾੜੀ ਊਰਜਾ ਦੂਰ ਕਰੇਗੀ ਤੇ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਲਿਆਵੇਗੀ, ਜਿਸ ਦੇ ਨਾਲ ਸਾਡੇ ਘਰ ਵਿੱਚ ਹਰ ਰੋਜ਼ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਇਹ ਸੀ ਦੋ ਉਪਾਅ। ਤੇ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਬੂਟਾ ਹੈਗਾ ਹੈ ਨਾ, ਤੇ ਤੁਸੀਂ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ ਬਿਲਕੁਲ ਸੁੱਚੇ ਕੱਪੜੇ ਪਾ ਕੇ, ਸੁੱਚਾ ਆਪਣੇ ਆਪ ਨੂੰ ਕਰਕੇ, ਸੁੱਚਮਤਾ ਦੇ ਨਾਲ ਤੁਸੀਂ ਤੁਲਸੀ ਦੇ ਬੂਟੇ ਨੂੰ ਪਾਣੀ ਪਾਇਆ ਕਰੋ ਤੇ ਆਪਣੀ ਤੁਲਸੀ ਦੇ ਬੂਟੇ ਦੀ ਪੂਜਾ ਕਰਿਆ ਕਰੋ। ਜਿੰਨਾ ਹੋ ਸਕੇ ਤੁਸੀਂ ਪੂਜਾ ਕਰਿਆ ਕਰੋ, ਜਲ ਚੜਾਇਆ ਕਰੋ ਤੁਲਸੀ ਦੇ ਬੂਟੇ ਨੂੰ। ਇਸ ਦੇ ਨਾਲ ਵੀ ਤੁਹਾਡੇ ਘਰ ਦੇ ਵਿੱਚੋਂ ਦੁੱਖ ਤਕਲੀਫ ਇਹਨਾਂ ਜਿਹੜੇ ਦੂਰ ਹੋ ਜਾਂਦੇ ਨੇ।
ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ, ਜਦੋਂ ਵੀ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੁਲਸੀ ਦੇ ਬੂਟੇ ਦੀ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਖਾਲੀ ਪੇਟ ਤੁਸੀਂ ਤੁਲਸੀ ਦੇ ਦੋ ਪੱਤੇ ਜ਼ਰੂਰ ਖਾਇਆ ਕਰੋ, ਕਿਉਂਕਿ ਇਹ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ। ਤੇ ਇਹ ਤੁਲਸੀ ਦੇ ਜੇ ਦੋ ਪੱਤੇ ਅਸੀਂ ਹਰ ਰੋਜ਼ ਖਾਲੀ ਪੇਟ ਖਾਵਾਂਗੇ ਤੇ ਇਹ ਸਾਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਵੀ ਦੂਰ ਕਰ ਦਿੰਦੇ ਨੇ। ਕਈ ਬਿਮਾਰੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦਾ ਅਸੀਂ ਡਾਕਟਰੀ ਇਲਾਜ ਵੀ ਕਰਵਾਉਂਦੇ ਹਾਂ, ਪਰ ਫਿਰ ਵੀ ਸਾਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਦਾ, ਪਰ ਤੁਲਸੀ ਦਾ ਬੂਟਾ ਬਹੁਤ ਹੀ ਜ਼ਿਆਦਾ ਕਾਰਗਰ ਹੈ, ਕਈ ਦਵਾਈਆਂ, ਕਈ ਰੋਗਾਂ ਦੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਸਿੱਧ ਹੋਇਆ ਹੈ। ਤੁਲਸੀ ਦਾ ਬੂਟਾ ਜੇਕਰ ਤੁਹਾਡੇ ਘਰ ਦੇ ਵਿੱਚ ਸੁੱਕ ਜਾਵੇ, ਸੁੱਕਣਾ ਸ਼ੁਰੂ ਹੋ ਜਾਵੇ ਨਾ ਤੇ ਜਾਂ ਸੁੱਕ ਜਾਵੇ, ਤਾਂ ਉਸ ਤੁਲਸੀ ਦੇ ਬੂਟੇ ਨੂੰ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਇਹਨਾਂ ਗੱਲਾਂ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ। ਕਪੂਰ ਦੀਆਂ ਜਿਹੜੀਆਂ ਟਿੱਕੀਆਂ ਹੁੰਦੀਆਂ ਨੇ ਉਹ ਬਿਲਕੁਲ ਛੋਟੀਆਂ-ਛੋਟੀਆਂ ਦੇਖਣ ਨੂੰ ਲੱਗਦੀਆਂ ਨੇ, ਪਰ ਉਹ ਸਾਡੀ ਜ਼ਿੰਦਗੀ ਦੀਆਂ, ਜੇਕਰ ਅਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਕਪੂਰ ਚਲਾਵਾਂਗੇ ਤੇ ਸਾਡੀ ਜ਼ਿੰਦਗੀ ਦੀਆਂ ਬਹੁਤ ਵੱਡੀਆਂ-ਵੱਡੀਆਂ ਮੁਸ਼ਕਲਾਂ ਨੂੰ ਵੀ ਦੂਰ ਕਰਕੇ ਰੱਖ ਦੇਣਗੀਆਂ। ਇਸ ਕਰਕੇ ਇਹ ਦੋ ਉਪਾਅ ਖਾਸ ਕਰਕੇ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ, ਤੁਹਾਡਾ ਇਸ ਦੇ ਨਾਲ ਬੁਰਾ ਕੁਝ ਵੀ ਨਹੀਂ ਹੋਣ ਵਾਲਾ, ਜੋ ਕੁਝ ਵੀ ਹੋਵੇਗਾ ਵਧੀਆ ਹੀ ਹੋਵੇਗਾ। ਇਸ ਕਰਕੇ ਤੁਸੀਂ ਜ਼ਰੂਰ ਇੱਕ ਵਾਰ ਇਹ ਦੋ ਉਪਾਅ ਕਰਕੇ ਦੇਖਿਓ ਤੇ ਅੱਗੇ ਹੋਰ ਭੈਣ ਭਰਾਵਾਂ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਦੋ ਛੋਟੇ-ਛੋਟੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ, ਇਸ ਕਰਕੇ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਉਪਾਅ ਬਹੁਤ ਚਮਤਕਾਰੀ ਹੁੰਦੇ ਨੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਇਹ ਛੋਟੇ-ਛੋਟੇ ਉਪਾਅ ਕਰਕੇ ਹੀ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰਦੇ ਸਨ, ਕਿਉਂਕਿ ਉਦੋਂ ਕੋਈ ਫੋਨ ਜਾਂ ਟੈਕਨੋਲੋਜੀ ਨਹੀਂ ਸੀ ਹੁੰਦੀ, ਜਿਸ ਕਰਕੇ ਉਹ ਉਪਾਅ ਕਰਕੇ ਹੀ ਆਪਣੀਆਂ ਪ੍ਰੋਬਲਮ ਤੇ ਦੁੱਖ ਤਕਲੀਫ ਦੂਰ ਕਰਦੇ ਸਨ। ਤੁਹਾਡਾ ਸਾਰਿਆਂ ਦਾ ਸਾਡੀ ਇਹ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।